ਨਦੀ ਦੇ ਵਿੱਚ ਦੋ ਜਾਣੇ ਨਹਾਉਂਦੇ, ਵਗਦੀ ਨਦੀ ਦੇ ਵਿੱਚ ਦੋ ਜਾਣੇ ਨਹਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ। ਵਗਦੀ ਨਦੀ ਦੇ ਵਿੱਚ ਦੋ ਜਾਣੇ ਨਹਾਉਂਦੇ, ਇੱਕ ਨੂੰ ਚੱਕਾ ਨੀ ਕਰੀ ਡੰਡਾ ਕੁੜੀ ਪਾਉਂਦੇ, ਇੱਕ ਨੂੰ ਚੱਕਾ ਨੀ ਕਰੀ ਡੰਡਾ ਕੁੜੀ ਪਾਉਂਦੇ, ਇੱਕ ਨੂੰ ਚੱਕਾ ਨੀ ਕਰੀ ਡੰਡਾ ਕੁੜੀ ਪਾਉਂਦੇ। ਆਈ ਉਹਦੀ ਚੜ੍ਹ ਗਈ ਸੱਤੇ, ਦੇਖੋ ਨੀ ਮੇਰੇ ਹਾਣ ਦੀ ਉਮਰ ਜੇਠ ਪੂਣੀਆਂ ਵੱਟੇ, ਦੇਖੋ ਨੀ ਮੇਰੇ ਹਾਣ ਦੀ ਉਮਰ ਜੇਠ ਪੂਣੀਆਂ ਵੱਟੇ, ਦੇਖੋ ਨੀ ਮੇਰੇ ਹਾਣ ਦੀ। ਕਿਹਨੂੰ ਤਾਂ ਮੈਂ ਦੁੱਧ ਪਿਲਾਵਾਂ, ਕਿਹਨੂੰ ਦੇਵਾਂ ਦਵਾਈ, ਪੈ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ, ਪੈ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ, ਮਾਣੋ ਬਿੱਲੀ ਆਈ। ਪਾ ਕੇ ਕਰਦੇ ਨਾ ਡੱਡੂ ਬੋਲਦੇ, ਨਿਆਣੇ ਜਾਂਦੇ ਡਰਦੇ, ਜਦ ਡੱਡੂ ਬੋਲਦੇ ਨਿਆਣੇ ਜਾਂਦੇ ਡਰਦੇ, ਜਦ ਡੱਡੂ ਬੋਲਦੇ ਨਿਆਣੇ ਜਾਂਦੇ ਡਰਦੇ, ਜਦ ਡੱਡੂ ਬੋਲਦੇ ਨਿਆਣੇ ਜਾਂਦੇ ਡਰਦੇ।
ਕੱਚੀ ਨਹਿਰ ਦੇ ਕੰਢੇ, ਪੱਕੀ ਨਹਿਰ ਦੇ ਕੰਢੇ, ਕੱਚੀ ਨਹਿਰ ਦੇ ਕੰਢੇ, ਪੱਕੀ ਨਹਿਰ ਦੇ ਕੰਢੇ, ਕੁੜੀਆਂ ਲਾਉਣਗੀਆਂ ਕਲਾਸਾਂ, ਮੁੰਡੇ ਖਾਣਗੇ ਡੰਡੇ, ਕੁੜੀਆਂ ਲਾਉਣਗੀਆਂ ਕਲਾਸਾਂ, ਮੁੰਡੇ ਖਾਣਗੇ ਡੰਡੇ।
ਸਤਿ ਸ਼੍ਰੀ ਅਕਾਲ ਜੀ, L B S news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਅਸੀਂ ਅੱਜ ਪਿੰਡ ina bajwa ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਕਿ ਤੀਆਂ ਦਾ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਮੇਰੇ ਨਾਲ ਕੁਝ ਮਾਤਾਵਾਂ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਤੀਆਂ ਮਨਾਈਆਂ ਜਾ ਰਹੀਆਂ ਨੇ, ਕੀ ਕਹਿਣਾ?
ਅਸੀਂ ਇਹੀ ਕਹਿੰਦੇ ਹਾਂ ਜੀ, ਧੀਆਂ ਦੇ ਮਾਪੇ ਜਿੰਨੇ ਮਰਜ਼ੀ ਗਰੀਬ ਹੋਣ, ਪਰ ਧੀਆਂ ਨੂੰ ਪੂਰੇ ਹੁੰਦੇ ਨੇ ਵੀ ਮੇਰੇ ਪੇਕੇ ਪੂਰੇ ਤਕੜੇ ਨੇ। ਧੀਆਂ ਲੈਣ ਨਹੀਂ ਕੁਛ ਜਾਂਦੀਆਂ, ਧੀਆਂ ਨੂੰ ਮਾਣ ਹੀ ਇੰਨਾ ਹੁੰਦਾ ਵੀ ਮੇਰੇ ਭੱਜ ਕੇ ਜਦੋਂ ਮਿਲਦੇ ਨੇ ਭਰਾ ਨਾ ਪੂਰਾ ਹੋ ਹੁੰਦਾ। ਪਰ ਸਾਡੇ ਪਿੰਡ ਦੇ ਵਿੱਚ ਜੋ ਤੀਆਂ ਲੱਗੀਆਂ ਨੇ, ਸਾਨੂੰ ਬਹੁਤ ਕੁੜੀਆਂ ਕਤਰੀਆਂ ਪੂਰੇ ਆਪਦੇ ਮਿਲਣ ਆ ਜਾਂਦੀਆਂ ਨੇ, ਪੇਕੇ ਸਹੇਲੀਆਂ ਨੂੰ ਮਿਲ ਲੈਂਦੀਆਂ ਨੇ। ਪਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਹ ਸੱਭਿਆਚਾਰ ਐਂ ਚੱਲੀ ਜਾਵੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਂਟੀ?
ਹਾਂਜੀ, ਅਸੀਂ ਵੀ ਇਹੀ ਕਹਿੰਦੇ ਹਾਂ ਕਿ ਵੀ ਚੱਲ ਕੁੜੀਆਂ ਬਹਾਨੇ ਨਾਲ ਆ ਜਾਂਦੀਆਂ ਨੇ, ਕੋਈ ਆਉਣ ਨਹੀਂ ਦਿੰਦਾ, ਵੀ ਚੱਲ ਬਹਾਨੇ ਨਾਲ ਪੇਕੇ ਆਪਣੇ ਭਾਈਆਂ ਭੈਣਾਂ ਨੂੰ ਮਿਲ ਜਾਂਦੀਆਂ ਨੇ, ਮਾਂ ਪਿਓ ਨੂੰ ਮਿਲ ਜਾਂਦੇ ਨੇ, ਆਪਣੇ ਸਹੇਲੀਆਂ ਨੂੰ ਮਿਲ ਜਾਂਦੀਆਂ ਨੇ। ਬਸ ਇਹੀ ਕਹਿਣਾ ਚਾਹੁੰਦੇ।
ਮੇਰੇ ਨਾਲ ਇਸ ਪਿੰਡ ਦੇ ਜੋ ਮੈਂਬਰ ਨੇ ਉਹ ਵੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ, ਤੁਹਾਡੇ ਵੱਲੋਂ ਤੀਆਂ ਮਨਾਈਆਂ ਜਾ ਰਹੀਆਂ ਨੇ, ਕੁੜੀਆਂ ਬਹੁਤ ਖੁਸ਼ ਨੇ, ਪੰਜਾਬੀ ਪਹਿਰਾਵੇ ਦੇ ਵਿੱਚ ਆਈਆਂ ਨੇ, ਆਪਣਾ ਸੱਭਿਆਚਾਰ ਦਿਖਾ ਰਹੀਆਂ ਨੇ, ਕੀ ਕਹਿਣਾ?
ਹਾਂਜੀ, ਸਾਡੇ ਪਿੰਡ ਵਿੱਚ ਵਿਹੜੇ ਵਿੱਚ ਸਾਰੇ ਵੀ ਮਨਾਈਆਂ ਜਾਇਆ ਕਰਨ। ਸਾਰੀਆਂ ਬੀਬੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਏ ਸਾਲ ਕੁੜੀਆਂ ਕਤਰੀਆਂ ਸਾਰੀਆਂ ਆਉਣ।
ਇਹ ਤੀਆਂ ਹਰ ਸਾਲ ਮਨਾਈਆਂ ਜਾ
ਹਾਂਜੀ, ਹਰ ਸਾਲ ਮਨਾਈਆਂ ਜਾਣ ਜੀ। ਹਾਂ।
ਸੋ ਇਹਨਾਂ ਦਾ ਕਹਿਣਾ ਹੈ ਕਿ ਇਹ ਤੀਆਂ ਹਰ ਸਾਲ ਮਨਾਈਆਂ ਜਾਣਗੀਆਂ। ਕੁੜੀਆਂ ਬਹੁਤ ਖੁਸ਼ ਨੇ, Punjabi ਪਹਿਰਾਵੇ ਦੇ ਵਿੱਚ ਆਈਆਂ ਨੇ ਤੇ ਆਪਣਾ Punjabi ਸੱਭਿਆਚਾਰ ਆ ਜਿਹੜਾ ਅਲੋਪ ਹੁੰਦਾ ਜਾ ਰਿਹਾ, ਉਹਨੂੰ ਸੰਭਾਲ ਕੇ ਰੱਖਣ ਵਾਸਤੇ ਪਿੰਡੋਂ ਪਿੰਡ ਜਿਹੜੀਆਂ ਇਹ ਤੀਆਂ ਮਨਾਈਆਂ ਜਾ ਰਹੀਆਂ ਨੇ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।
ਗੱਭਰੂ ਜੱਟਾਂ ਦਾ ਪੁੱਤ ਸ਼ਹਿਰ ਸ਼ਵੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀਓ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀਓ ਲੈ ਗਿਆ ਕਾਲਜਾ ਰੁੱਗ ਭਰ ਕੇ।
ਆਰ ਨੀ ਮਾਏ ਕੋੜਾ ਪਾਰ ਨੀ ਮਾਏ, ਕੋੜਾ ਆਰ ਨੀ ਮਾਏ, ਕੋੜਾ ਪਾਰ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ, ਰਾਂਝਾ ਮੰਗੇ ਮਸਰਾਂ ਦੀ ਦਾਲ ਨੀ ਮਾਏ, ਕੋੜਾ ਆਰ ਨੀ ਧੀਏ, ਕੋੜਾ ਪਾਰ ਨੀ ਧੀਏ, ਕੋੜਾ ਆਰ ਨੀ ਧੀਏ, ਕੋੜਾ ਪਾਰ ਨੀ ਧੀਏ, ਮੂੰਹ ਤੇ ਮਾਰ ਮਸਰਾਂ ਦੀ ਦਾਲ ਨੀ ਧੀਏ, ਮੂੰਹ ਤੇ
ਥੋੜਾ ਮੈਲ ਬਥੇਰੀ ਦੁੱਖ ਤੀਵੀਂ ਦਾ ਰੋਵੇ ਸਣੇ ਵਿਚਾਰੇ।
ਆ ਜੀ ਕੱਲ੍ਹ ਨੂੰ ਬਾਰਡਰ ਤੇ ਨੀ ਗੋਲੀ ਚੱਲੂਗੀ ਤੇਰੇ, ਬਾਰਡਰ ਤੇ ਨੀ ਗੋਲੀ ਚੱਲੂਗੀ ਤੇਰੇ, ਬਾਰਡਰ ਤੇ ਨੀ ਗੋਲੀ ਚੱਲੂਗੀ ਤੇਰੇ, ਬਾਰਡਰ ਤੇ। ਦਿਓਰ ਮੇਰੇ ਨੇ ਲੜਕੇ ਮੇਰੇ ਨਾਲ ਖੂਹੇ ਪਾਇਆ, ਯਾਰ ਮੇਰੇ ਲੜਕੇ ਮੇਰੇ ਨਾਲ ਖੂਹੇ ਪਾਇਆ ਜਵਾਰਾ, ਨੀ ਭਾਂਤ ਭਾਂਤ ਦੀਆਂ ਇੱਟਾਂ ਲਾਈਆਂ, ਭਾਂਤ ਭਾਂਤ ਦਾ ਗਾਰਾ, ਕੜਕਾ ਦੀ ਵੇ ਜੱਗ ਤੇ ਵੇ ਕੁਆਰਾ, ਕੜਕਾ ਦੀ ਵੇ ਜੱਗ ਤੇ ਵੇ ਕੁਆਰਾ, ਕੜਕਾ ਦੀ ਵੇ।
ਰਾਜ ਦਿਨ ਕੱਟਦੀ ਕਿੱਥੇ ਬੰਨਾ ਵੇ ਵੀਰ ਤੇਰਾ ਕੋਟ, ਰਾਜ ਦਿਨ ਕੱਟਦੀ।
ਮਾਪਿਆਂ ਨੇ ਪਾਏ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਡੰਡਾ ਡੇਕਦਾ ਨੀ ਪਾਸਾ ਸੇਕਦਾ ਨੀ, ਡੰਡਾ ਡੇਕਦਾ ਨੀ ਪਾਸਾ ਸੇਕਦਾ ਨੀ, ਸੱਸ ਲੜਦੀ ਤੇ ਆਪ ਖੜਾ ਵੇਖਦਾ ਨੀ, ਸੱਸ ਲੜਦੀ ਤੇ ਆਪ ਖੜਾ ਦੇਖਦਾ ਨੀ। ਕਦੇ ਆਇਆ ਕਰੋ ਕਦੇ ਜਾਇਆ ਕਰੋ, ਕਦੇ ਆਇਆ ਕਰੋ ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ।
ਤੱਕਦੇ ਮਾਪੇ ਦਾਦੀਆਂ ਨੂੰ ਸੁਲਾਉਂਦੇ ਨੀ ਥੱਕਦੇ, ਸਹੁਰੇ ਕਾਤੋਂ ਕੱਟਦੇ ਨੇ ਸੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਮਨ ਵਿੱਚ ਸੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਮਨ ਵਿੱਚ ਸੋਚਾਂ ਮਾਏ ਮੇਰੀ, ਕੱਲੀ ਬਹਿ ਕੇ ਮਨ ਵਿੱਚ ਸੋਚਾਂ। ਰੇਤੇ ਦੀਆਂ ਢੇਰੀਆਂ ਵਗਦੀ ਨਦੀ ਦੇ ਵਿੱਚ, ਰੇਤੇ ਦੀਆਂ ਢੇਰੀਆਂ, ਮੂਹਰੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ, ਮੂਹਰੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ, ਮੂਹਰੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ।
ਹੁੰਦੀਆਂ ਸਾਰੇ ਮਿੰਦੀਆਂ ਮਾਮਾ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ।
ਦਾ ਕੁੜੀਓ, ਮੇਰਾ ਵੀਰਾ ਇੱਕ ਕੁੜੀਓ,
ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ।
ਸਾਡੇ ਚਰਨੀ ਰੀਸ ਦਰਿਆਵਾਂ ਦੀ,
ਰੀਸ ਬਣਾ ਨੇ ਕਰਨੀ ਰੀਸ ਦਰਿਆਵਾਂ ਦੀ, ਰੀਸ ਬਣਾ ਨੇ ਕਰਨੀ ਰੀਸ ਦਰਿਆਵਾਂ ਦੀ।
ਨੀ ਪਾਉਂਦੀ ਮੈਂ ਪਾ ਲਿਆ ਸਿਰ ਦਈ।
ਜੇਠ ਦੀ ਨਜ਼ਰ ਬੁਰੀ ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ ਗੋਡਿਆਂ ਪਰਨੇ ਪਈ। ਮੰਜੀ ਪਾਣ ਪੁਰਾਣਾ ਉੱਤੇ ਬੈਠਾ ਕੁੱਤਾ, ਪੂਰਾ ਨੀ ਮਾਰਦਾ, ਜੇਠ ਮੇਰਾ ਪੂਰਾ ਨੀ ਮਾਰਦਾ, ਜੇਠ ਮੇਰਾ। ਪਾਣ ਪੁਰਾਣਾ ਉੱਤੇ ਬੈਠਾ ਕੁੱਤਾ, ਤੰਦੂਰਾ ਭਾਬੀ ਮਾਰਦਾ, ਤੈਨੂੰ ਸੁਣਦਾ ਉੱਚਾ, ਤੰਦੂਰਾ ਭਾਬੀ ਮਾਰਦਾ, ਤੈਨੂੰ ਸੁਣਦਾ ਉੱਚਾ। ਦੀਆਂ ਵਾਲੀਆਂ ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਟੈਟ ਮੁੰਡਿਆ ਵੇ ਮੈਂ ਤਾਂ ਤੇਰੇ
ਕੱਚੀ ਨਹਿਰ ਦੇ ਕੰਢੇ, ਪੱਕੀ ਨਹਿਰ ਦੇ ਕੰਢੇ, ਕੱਚੀ ਨਹਿਰ ਦੇ ਕੰਢੇ, ਪੱਕੀ ਨਹਿਰ ਦੇ ਕੰਢੇ, ਕੁੜੀਆਂ ਲਾਉਣਗੀਆਂ ਕਲਾਸਾਂ, ਮੁੰਡੇ ਖਾਣਗੇ ਡੰਡੇ। ਕੁੜੀਆਂ ਲਾਉਣਗੀਆਂ ਕਲਾਸਾਂ, ਮੁੰਡੇ ਖਾਣਗੇ ਡੰਡੇ।
ਕਾਲੀਏ ਬਦਲੀਏ ਕਿੱਥੇ ਜਾ ਕੇ ਬਰਸੇਂਗੀ, ਅੱਜ ਨੱਚ ਲਾ ਸਵੇਰੇ ਤਰਸੇਂਗੀ, ਅੱਜ ਨੱਚ ਲਾ ਸਵੇਰੇ ਤਰਸੇਂਗੀ, ਅੱਜ ਨੱਚ ਲਾ ਸਵੇਰੇ। ਖੀਰ ਦਾ ਜਾਨ ਤੋਂ ਪਿਆਰਾ ਲੱਗੇ ਪੁੱਤ ਮੇਰੇ ਵੀਰ ਦਾ, ਜਾਨ ਤੋਂ ਪਿਆਰਾ ਲੱਗੇ ਪੁੱਤ ਮੇਰੇ ਵੀਰ ਦਾ, ਜਾਨ ਤੋਂ ਪਿਆਰਾ ਲੱਗੇ ਪੁੱਤ ਮੇਰੇ ਵੀਰ ਦਾ। ਨੀ ਪੈਂਦਾ ਰੁੱਖ ਸਾਰਾ ਕੁੜੀਆਂ ਦਾ, ਹੱਥ ਟੁੱਟ ਕੇ ਗਿੱਧਾ ਨੀ ਪੈਂਦਾ ਰੁੱਖ ਸਾਰਾ ਕੁੜੀਆਂ ਦਾ।
ਪਾ ਕੇ ਕਰਦੇ ਨਾ ਡੱਡੂ ਬੋਲਦੇ, ਨਿਆਣੇ ਜਾਂਦੇ ਡਰਦੇ ਜਦ ਡੱਡੂ ਬੋਲਦੇ, ਨਿਆਣੇ ਜਾਂਦੇ ਡਰਦੇ ਜਦ ਡੱਡੂ ਬੋਲਦੇ, ਨਿਆਣੇ ਜਾਂਦੇ ਡਰਦੇ ਜਦ ਡੱਡੂ ਬੋਲਦੇ, ਨਿਆਣੇ ਜਾਂਦੇ ਡਰਦੇ।
ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ ਵੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਅੰਡੇਰੀਆਂ ਅੰਡੇਰੀਆਂ ਕਾਲੀ ਪੱਗ ਨਾ ਬੰਨ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਕਾਲੀ ਪੱਗ ਨਾ ਬੰਨ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਅੰਡੇਰੀਆਂ ਅੰਡੇਰੀਆਂ ਅੰਡੇਰੀਆਂ, ਕਾਲੀ ਪੱਗ ਬੰਨ ਲੈਣ ਦੇ, ਸਾਡੇ ਬਾਗ ਵਿੱਚ ਮਿਰਚਾਂ ਬਥੇਰੀਆਂ। ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ। ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ। ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀਓ ਲੈ ਗਿਆ ਕਾਲਜਾ ਰੁੱਖ ਫੜ ਕੇ, ਨੀਓ ਲੈ ਗਿਆ ਕਾਲਜਾ ਰੁੱਖ ਫੜ ਕੇ। ਮਦਾਨੀਆਂ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ।